ਹੁਣ ਜਮਸ਼ੇਦਪੁਰ ਮੇਰੇ ਹੱਥ ਨਹੀਂ ਹੈ, ਟਾਟਾ ਕੰਪਨੀ ਨੇ ਕਬਜ਼ਾ ਕਰ ਲਿਆ, ਕੀਤਾ ਠੱਗੀ ਮਾਰ ਕੇ ਹੀ ਹੈ, ਪਰ ਕਰ ਲਿਆ।
ਹੂੰ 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 ਜੀ।
ਮੈਂ ਘਰ ਜਿੱਥੇ ਜੰਮਿਆ ਪਲਿਆ, ਮੇਰਾ ਘਰ ਗਿਆ, ਮੇਰੇ ਬਾਬਾ ਜੀ ਦਾ ਘਰ ਗਿਆ।
ਹੂੰ।
ਸਾਡੀ ਤਾਂ ਉੱਥੇ ਪੂਰੀ ਯਾਨੀ ਜਾਇਦਾਦ ਸੀ, ਦੋ ਕੰਪਨੀਆਂ ਸਨ, ਕੋਈ ਮੇਰੇ ਖਿਆਲ 300-400 ਏਕੜ ਜ਼ਮੀਨ ਦੇ ਵਿੱਚ ਟਾਊਨਸ਼ਿਪ ਸੀ। ਜਿਹੜੀ ਉੱਥੇ ਪੋਸਟ ਆਫਿਸ ਉਹ ਮੇਰੇ ਬਾਬਾ ਜੀ ਦੇ ਨਾਂ ਦਾ ਹੈ, ਪੋਸਟ ਆਫਿਸ ਇੰਦਰਾ ਨਗਰ।
ਜਦੋਂ ਪਾਰਟੀਸ਼ਨ ਹੋ ਰਹੀ ਸੀਗੀ ਤਾਂ ਉਸ ਵੇਲੇ ਇੱਕ ਗੱਲ ਇਹ ਵੀ ਆਉਂਦੀ ਹੈਗੀ ਹੈ, ਤੁਹਾਡੀ ਆਪਾਂ ਗੱਲ ਕਰ ਲਈਏ ਬਾਬਾ ਜੀ ਦੀ, ਬਲਦੇਵ ਸਿੰਘ ਉਹਨਾਂ ਦੀ, ਰਿਟਨ ਵੀ ਹੈਗਾ, ਤੁਸੀਂ ਉਹਦਾ ਕਦੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਵੀ ਉਹ ਜਿਹੜੀ ਜਮਸ਼ੇਦਪੁਰ ਕੰਪਨੀਆਂ ਸੀ ਜਾਂ ਹੋਰ ਸਾਰਾ ਕੁਝ ਸੀਗਾ, ਜਿੰਨਾ ਕੁ ਵੀ ਕਾਰੋਬਾਰ ਫੈਲਿਆ ਹੋਇਆ ਸੀਗਾ ਭਾਰਤ ਦੇ ਵਿੱਚ, ਇਸ ਕਰਕੇ ਵੀ ਉਹ ਭਾਰਤ ਨੂੰ ਛੱਡਣ ਦੇ ਵਿੱਚ ਹੱਕ 'ਚ ਨਹੀਂ ਸੀਗੇ?
ਇਹ ਕਿੰਨੀ ਵਾਹੀਆਤ ਗੱਲ ਹੈ।
ਇਹ ਤੁਹਾਨੂੰ ਪਤਾ ਵੀ ਇਹ ਲਿਖਤੀ 'ਚ ਹੈਗਾ।
ਇਹ ਕਿੰਨੀ ਵਾਹੀਆਤ ਗੱਲ ਹੈ।
ਹੂੰ
ਤੁਸੀਂ ਉਹ ਮੈਂ ਤੁਹਾਨੂੰ ਦੱਸ ਕੇ ਹਟਿਆ ਸੀ ਕਿ ਉਸ ਮੌਕੇ ਤੇ ਮਾਸਟਰ ਤਾਰਾ ਸਿੰਘ ਸੀਗੇ ਪ੍ਰਧਾਨ ਅਕਾਲੀ ਦਲ ਦੇ, ਤੇ ਜਦੋਂ ਵੀ ਕੋਈ ਪੋਲੀਟੀਕਲ ਐਡਮਿਨਿਸਟ੍ਰੇਟਿਵ ਬਲਾਕ ਦਾ ਮੁਖੀ ਬਣਾਉਣਾ ਹੁੰਦਾ ਤੇ ਸਰਦਾਰ ਬਲਦੇਵ ਸਿੰਘ ਨੂੰ ਬਣਾਉਂਦੇ ਸਨ।
ਜੀ।
ਭਾਵੇਂ ਉਹ ਲੈਜਿਸਲੇਚਰ ਦਾ, ਪੰਜਾਬ ਲੈਜਿਸਲੇਚਰ ਦਾ ਹੈੱਡ ਸੀ ਤੇ ਭਾਵੇਂ ਹਿੰਦੁਸਤਾਨ ਦੇ ਵਿੱਚ ਇੱਕ ਡਿਫੈਂਸ ਮਿਨਿਸਟਰੀ ਦੀ ਪੋਸਟ ਮਿਲੀ ਸੀ, ਉਹ ਸਰਦਾਰ ਬਲਦੇਵ ਸਿੰਘ ਨੂੰ ਨਹੀਂ ਸੀ ਮਿਲੀ, ਅਕਾਲੀ ਦਲ ਨੂੰ ਮਿਲੀ ਸੀ।
ਹੂੰ
ਅਕਾਲੀ ਦਲ ਨੇ ਨੋਮੀਨੇਟ ਕੀਤਾ ਉਹਨਾਂ ਨੂੰ।
ਹੂੰ
ਤਾਂ ਉਹ ਹਮੇਸ਼ਾ ਹੀ ਸਰਦਾਰ ਬਲਦੇਵ ਸਿੰਘ ਉਹ ਪ੍ਰਾਇਮਰੀ ਲੀਡਰਸ਼ਿਪ ਦੇ ਰੋਲ ਦੇ ਵਿੱਚ ਸੀਗੇ ਅਕਾਲੀ ਦਲ ਦੇ ਵਿੱਚ।
ਜੀ।
ਤੇ ਜੇ ਮੁਲਕ ਮਿਲਦਾ ਤੇ ਪ੍ਰਾਈਮ ਮਿਨਿਸਟਰ ਤਾਂ ਸਰਦਾਰ ਬਲਦੇਵ ਸਿੰਘ ਹੋਣਾ ਸੀ, ਜੇ ਪ੍ਰਾਈਮ ਮਿਨਿਸਟਰ ਨਾ ਹੁੰਦਾ ਤੇ ਨੰਬਰ 2 ਹੋਣਾ ਸੀ।
ਹੂੰ
He would have been very close.
ਹੂੰ ਪੁਆਇੰਟ ਹੈ ਜੀ।
ਤੇ ਜਿਹੜਾ ਬਲਦੇਵ ਸਿੰਘ ਹੈ ਉਹ ਉੱਥੇ ਬਿਜ਼ਨਸ ਸੈਟਅਪ ਕਰ, ਜਮਸ਼ੇਦਪੁਰ 'ਚ ਸਾਡੀ ਇੱਕ ਜਾਂ ਦੋ ਹੀ ਬਿਜ਼ਨਸ ਸੀਗੇ, ਬਾਕੀ ਸਾਡੇ ਸਪਰੈਡ ਆਊਟ ਸੀਗੇ।
ਹੂੰ
ਤਾਂ ਨਵੇਂ ਬਿਜ਼ਨਸ ਲਾਉਣ ਨੂੰ ਕੀ ਲੱਗਦਾ ਸੀ? ਸਾਡੇ ਕੋਲੇ ਕੋਈ ਖਾਲੀ ਬਿਜ਼ਨਸ ਨਾਲ ਨਹੀਂ ਹੈ। ਸਿੰਧ ਦੇ ਵਿੱਚ ਬਾਬਾ ਜੀ ਦੇ 10,000 ਏਕੜ ਸੀ, ਉਹ ਵੀ ਗਏ, ਉਹ ਨਹੀਂ ਤੁਸੀਂ ਗਿਣਦੇ।
ਹੂੰ ਤੁਹਾਡੇ ਨਾਨਾ ਜੀ ਦੇ?
ਮੇਰੇ ਗ੍ਰੈਂਡਫਾਦਰ ਦੇ, ਨਾਨਾ ਜੀ ਦੇ ਤਾਂ ਲਾਇਲਪੁਰ ਸੀਗੇ, 10,000 ਏਕੜ ਉਹਨਾਂ ਨੇ ਮੁੱਲ ਲਏ ਸੀਗੇ।
ਅੱਛਾ ਜੀ। ਹੂੰ ਅੱਛਾ।
ਮੁੱਲ ਲੈ ਕੇ ਇੱਥੋਂ 100 ਬੰਦਾ ਭੇਜਿਆ ਸੀਗਾ, ਜਿਹੜਾ ਜਾ ਕੇ ਉੱਥੇ ਜਿਹੜੇ ਅਫਰੀਦੀ ਸੀ ਉਹਨਾਂ ਕੋਲੋਂ ਖਾਲੀ ਕਢਾਇਆ ਸੀ।
ਹੂੰ
ਅਸੀਂ ਉਹ ਵੀ ਲੂਜ਼ ਕੀਤਾ ਹੈ।
ਬਹੁਤ ਵੱਡੀ ਹੈ 10,000 ਏਕੜ, ਬਹੁਤ ਵੱਡਾ ਲੈਂਡ।
ਬਹੁਤ ਵੱਡੀ ਹੈ। ਹਾਂ, ਹੁਣ ਅਸੀਂ ਹੁਣ ਆਪਣਾ ਕੱਪੜੇ ਖੋਲ੍ਹ ਕੇ ਤਾਂ ਨਹੀਂ ਵਿਖਾਣੇ ਆ ਦੁਨੀਆ ਨੂੰ ਕਿ ਆਹ ਹੈ, ਆਹ ਹੈ।
ਹੂੰ
ਇੱਕ ਕਮਲਾ ਕੋਈ ਗੱਲ ਗਲਤ ਲਿਖ ਦਿੰਦਾ ਹੈ ਤੇ ਕੁੱਤੇ ਵੀ ਤਾਂ ਭੌਂਕਦੇ ਆ ਯਾਰ।
ਹੂੰ
ਹੁਣ ਹਰੇਕ ਕੁੱਤੇ ਦਾ ਕੌਣ ਜਵਾਬ ਦੇਵੇ?
ਹੂੰ ਹੂੰ ਬਿਲਕੁਲ ਗੱਲ ਕਰਨੀ ਚਾਹੀਦੀ ਹੈ।
ਮੇਰਾ ਮਤਲਬ ਹੈ, ਹਾਂ।
ਹੂੰ
ਤੇ ਜਿਹੜੇ ਬੰਦੇ ਨੇ ਇਹ ਕਿਤਾਬ ਲਿਖੀ ਹੈ, ਮੈਂ ਉਹਦਾ ਨਾਂ ਨਹੀਂ ਲਵਾਂਗਾ, ਤੁਸੀਂ ਵੀ ਨਾ ਲਿਓ।
ਜੀ।
ਉਹ ਬੰਦਾ ਇੱਥੇ ਇਲੈਕਸ਼ਨ ਲੜਨ ਆ ਗਿਆ ਤੇ ਉਹੀ ਬਲਦੇਵ ਸਿੰਘ ਦੇ ਨਾਂ ਦੀ ਇੱਕ ਸਾਡੇ ਕੋਲ ਇੱਥੇ ਟਰਸਟ ਹੈ, ਉਹਦੇ ਤੋਂ 30,000 ਰੁਪਈਆ ਅਸੀਂ ਉਹਨੂੰ ਇਸ ਇਲੈਕਸ਼ਨ ਲਈ ਦਿੱਤਾ, ਉਹਨਾਂ ਨੇ ਲੈ ਲਿਆ।
ਜੀ।
ਜੇ ਐਡਾ ਮਾੜਾ ਸੀ ਬਲਦੇਵ ਸਿੰਘ ਤੇ ਉਹ ਪੈਸਾ ਕਿਉਂ ਲੈਂਦਾ ਸੀ?
ਹੂੰ
ਇਹ 1969 ਦੀ ਗੱਲ ਹੈ।
ਹੂੰ ਲੋਕ ਸਭਾ ਦੀ ਇਲੈਕਸ਼ਨ ਸੀ?
ਨਾ, ਪਾਰਲੀਮੈਂਟ ਦੀ।
ਪਾਰਲੀਮੈਂਟ ਦੀ ਜੀ।
ਹਾਂ ਸੋ ਇਹ ਗੱਲਾਂ ਛੱਡ ਦਿਓ।
ਹੂੰ
ਪਤਾ ਨਹੀਂ ਕਿਹੜੀ ਫਤੂਰ ਨਾਲ ਉਹੀ ਸ਼ਖਸ ਉਹ ਹੈ ਜਿਹੜਾ ਕਿ ਬਤੌਰ ਡੀਸੀ ਹੁਸ਼ਿਆਰਪੁਰ
ਹੂੰ
ਉਹ ਬਤੌਰ ਆਮ ਆਦਮੀ ਆਪਣੇ ਨਾਂ ਦਾ ਇੱਕ ਅਰਜ਼ੀ ਲਿਖਦਾ ਡੀਸੀ ਨੂੰ, ਤੇ ਬਤੌਰ ਡੀਸੀ ਉਹ ਸੈਂਕਸ਼ਨ ਕਰ ਦਿੰਦਾ ਹੈ ਇੱਕ ਰਿਵਾਲਵਰ ਮਾਲਖਾਨੇ ਚੋਂ, ਪਤਾ ਨਹੀਂ 2 ਰੁਪਏ ਕੇ 5 ਰੁਪਏ ਵਾਸਤੇ।
ਹੂੰ
ਉਸਦੇ ਤਹਿਤ ਦੇ ਉੱਤੇ ਉਹ ਕੱਢਿਆ ਜਾਂਦਾ। ਅੰਗਰੇਜ਼ ਸੀਗੇ ਉਦੋਂ, ਅੰਗਰੇਜ਼ਾਂ ਨੇ ਕਿਹਾ ਇਹਨੂੰ ਕੱਢੋ। ਸਰਦਾਰ ਬਲਦੇਵ ਸਿੰਘ ਮਿਨਿਸਟਰ ਸੀਗੇ, ਉਹਨਾਂ ਨੇ ਕਹਿ ਕਹਾ ਕਿ ਉਹਦੇ ਕੋਲੋਂ ਅਸਤੀਫਾ ਲੈ ਲਿਆ, ਨਹੀਂ ਤਾਂ ਉਹਦੀ ਪੈਨਸ਼ਨ ਵੀ ਗਈ ਸੀ।
ਹੂੰ
ਮੇਰਾ ਮਤਲਬ ਹੈ ਕਿ ਜਿਹੜੇ ਬੰਦੇ ਦੇ ਉੱਤੇ ਅਮੂਮਨ ਹੁੰਦਾ ਹੈ, ਅਮੂਮਨ ਸਾਡੇ ਆਮ ਇਹ ਗੱਲ ਹੈ ਕਿ ਖਾਸ ਕਰਕੇ ਜਿਹੜਾ ਸ਼ਰੀਕ ਹੋਵੇ ਨਾ, ਔਰ ਇਹ ਜੱਟਾਂ ਵਿੱਚ ਜ਼ਿਆਦਾ ਹੈ, ਇਹ ਬਿਮਾਰੀ ਹੈ ਕੁਝ ਸਾਡੇ ਜੱਟਾਂ ਨੂੰ, ਕਿ ਜੇ ਕਿਸੇ ਹੋਰ ਜੱਟ ਦੀ ਤੁਸੀਂ ਮਦਦ ਕਰੋ ਨਾ, ਖਾਸ ਕਰਕੇ ਆਪਣੇ ਰਿਸ਼ਤੇਦਾਰ ਦੀ, ਉਹਨੂੰ ਤਾਂ ਮਦਦ ਤਾਂ ਉਹ ਲੈ ਲੈਂਦਾ ਹੈ, ਉਹ ਮਗਰੋਂ ਉਹਦੇ ਮਨ ਵਿੱਚ ਈਰਖਾ ਹੋ ਜਾਂਦੀ ਹੈ, ਇਹ ਕਿਵੇਂ, ਉਹ ਈਰਖਾ ਮਾਰ ਲੈਂਦੀ ਹੈ।
ਹੂੰ ਜੀ, ਹੂੰ
ਫਿਰ ਲੋਕ ਪੱਕੀ ਦੁਸ਼ਮਣੀ ਤੱਕ ਪਹੁੰਚ ਜਾਂਦੇ ਆ। ਇੱਕ ਪਾਸੇ ਮਦਦ ਲੈਂਦੇ ਆ, ਦੂਏ ਪਾਸੇ ਫਿਰ ਦੁਸ਼ਮਣ ਬਣ ਜਾਂਦੇ ਆ।
ਹੂੰ
ਇਹ ਇੱਕ ਨਹੀਂ, ਸੈਂਕੜੇ ਇਹਦੇ ਮਿਸਾਲ ਹੈਗੇ ਨੇ ਸਾਡੇ ਕੋਲ।
ਹੂੰ
ਤੇ ਇਹ ਉਸੇ ਨਜ਼ਰ ਦੇ ਵਿੱਚ ਲਿਖਿਆ, ਔਰ ਜਿੱਥੇ ਲਿਖਿਆ ਹੈ ਉਹ ਬੰਦੇ ਮੇਰੇ ਬੜੇ ਚੰਗੇ ਵਾਕਫ ਸੀ, ਹੁਣ ਤਾਂ ਮਰ ਗਿਆ, ਜੋਗਿੰਦਰ ਸਿੰਘ ਬੈਂਸ, ਕੈਨੇਡਾ ਦੇ ਵਿੱਚ ਹੈ, ਚਿਲੀਵੈਕ ਸ਼ਹਿਰ ਦੇ ਵਿੱਚ, ਉਹਦੇ ਘਰੇ ਬੈਠ ਕੇ ਲਿਖਿਆ।
ਜੀ। ਅੱਛਾ ਜੀ।
ਹਾਂ, ਉਹ ਸਾਡੇ ਇਲਾਕੇ ਦਾ ਸੀਗਾ ਬੈਂਸ, ਤੇ ਉਹ ਬਹੁਤ ਚੰਗਾ ਵਧੀਆ ਬੰਦਾ ਹੈ, ਮਰ ਗਿਆ ਵਿਚਾਰਾ।
ਹੂੰ ਹੂੰ ਹੂੰ
ਬੜਾ ਪੱਕਾ ਸਿੱਖ ਸੀ, ਪੁਰਾਣਾ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਮੈਂਬਰ ਰਿਹਾ ਤੇ ਬਹੁਤ ਚੰਗਾ ਗੁਰਮੁਖ ਆਦਮੀ ਸੀ।
ਹੂੰ ਜੀ,
ਤੇ ਉਹਦੀ ਵਾਈਫ ਬੀਬੀ ਦਰਸ਼ਨ ਕੌਰ, ਉਹ ਜੰਮੀ ਪਲੀ ਉੱਥੇ ਦੀ ਸੀ, ਕੈਨੇਡਾ ਦੀ, ਬੜੀ ਪੂਰਨ ਸਿੱਖ।
ਹੂੰ ਹੂੰ
ਉਹ ਪਰਿਵਾਰ ਹੀ, ਉਹਦੇ ਭਰਾ ਕਦੇ ਹਿੰਦੁਸਤਾਨ ਆਏ ਨਹੀਂ, ਉਹ ਵੀ ਸਿੱਖ ਨੇ ਪੂਰੀ ਪੂਰਨ, ਉਹਨਾਂ ਦੇ ਬੱਚੇ ਵੀ, ਤੇ ਬਹੁਤ ਚੰਗੀ ਫੈਮਿਲੀ ਹੈ।
ਹੂੰ
ਔਰ ਉਹ ਘਰ ਦੇ ਵਿੱਚ ਦਾਰੂ ਵੜਨ ਨਹੀਂ ਦਿੰਦਾ, ਪੀਂਦਾ ਤਾਂ ਪੀਂਦਾ ਵੀ ਨਹੀਂ, ਵੜਨ ਨਹੀਂ ਦਿੰਦਾ।
ਅੱਛਾ ਕਿ ਹੂੰ
ਤੇ ਸਾਡਾ ਭਾਈ ਉੱਥੇ ਜਦੋਂ ਸੀ, ਇਹ ਦਾਰੂ ਬਗੈਰ ਰਹਿ ਨਹੀਂ ਸਕਦਾ। ਉਹ ਫਿਰ ਗੱਡੀ ਬਿਠਾ ਕੇ ਉਹਨੂੰ ਕਿਤੇ ਨਾ ਕਿਤੇ ਲੈ ਜਾਂਦਾ, ਉਹਨੂੰ ਦਾਰੂ ਪਿਲਾ ਕੇ ਉਹਨੂੰ ਲੈ ਆਉਂਦਾ। ਉਹਨੇ ਮੈਨੂੰ ਆਪ ਦੱਸੀ ਗੱਲਾਂ ਇਹ।
ਹੂੰ ਠੀਕ ਹੈ, ਚਲੋ ਆਪਾਂ ਨਾਂ ਨਹੀਂ ਲਵਾਂਗੇ, ਜਿਵੇਂ ਤੁਸੀਂ ਕਿਹਾ ਲੈਣਾ ਵੀ ਨਹੀਂ ਚਾਹੀਦਾ।
ਹਾਂ,
ਤੇ ਤੁਹਾਡੇ ਜ਼ਿਹਨ ਹਾਂ ਕਰਨ ਵਾਲੀ
ਇਹ ਗੱਲਾਂ ਕਈ ਨਾ ਕਰਨ ਵਾਲੀਆਂ ਵੀ ਨਹੀਂ ਹੈ, ਤਾਂ ਹੀ ਕਰਕੇ ਤੁਸੀਂ ਕਿਹਾ ਜਵਾਬ ਨਹੀਂ ਦਿੰਦੇ। ਮੈਂ ਕੀ ਜਵਾਬ ਦੇਵਾਂ?
ਜੀ,
ਮੈਂ ਅਗਲੇ ਦਾ ਮੂੰਹ ਕਾਲਾ ਕਰਾਂ?
ਹਾਂ, ਨਹੀਂ ਜ਼ਰੂਰੀ ਹੈ ਕਿਉਂਕਿ ਇਹ ਲਗਾਤਾਰ ਫਿਰ ਉਹ ਚੇਨ ਚੱਲਦੀ ਰਹਿੰਦੀ ਹੈਗੀ ਹੈ, ਉਹ ਤੋੜਨੀ ਜ਼ਰੂਰੀ ਹੈਗੀ ਹੈ ਜੀ।
ਦੇਖੋ, ਜਿਹੜੀ ਪੈਸੇ ਆਉਂਦੇ ਜਾਂਦੇ ਆ,
ਇਹ ਤੁਹਾਡੇ ਲਈ ਨਾ ਹੋਵੇ ਜ਼ਰੂਰੀ
ਪੈਸੇ ਆਉਂਦੇ। ਦੇਖੋ, ਅੱਜ ਵੀ ਹੁਣ ਜਮਸ਼ੇਦਪੁਰ ਮੇਰੇ ਹੱਥ ਨਹੀਂ ਹੈ, ਟਾਟਾ ਕੰਪਨੀ ਨੇ ਕਬਜ਼ਾ ਕਰ ਲਿਆ, ਕੀਤਾ ਠੱਗੀ ਮਾਰ ਕੇ ਹੀ ਹੈ, ਪਰ ਕਰ ਲਿਆ।
ਹੂੰ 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 ਜੀ, ਹੂੰ
ਮੈਂ ਘਰ ਜਿੱਥੇ ਜੰਮਿਆ ਪਲਿਆ, ਮੇਰਾ ਘਰ ਗਿਆ, ਮੇਰੇ ਬਾਬਾ ਜੀ ਦਾ ਘਰ ਗਿਆ।
ਹੂੰ
ਸਾਡੀ ਤਾਂ ਉੱਥੇ ਪੂਰੀ ਯਾਨੀ ਜਾਇਦਾਦ ਸੀ, ਦੋ ਕੰਪਨੀਆਂ ਸਨ, ਕੋਈ ਮੇਰੇ ਖਿਆਲ 300-400 ਏਕੜ ਜ਼ਮੀਨ ਦੇ ਵਿੱਚ ਟਾਊਨਸ਼ਿਪ ਸੀ। ਜਿਹੜੀ ਉੱਥੇ ਪੋਸਟ ਆਫਿਸ ਉਹ ਮੇਰੇ ਬਾਬਾ ਜੀ ਦੇ ਨਾਂ ਦਾ ਹੈ, ਪੋਸਟ ਆਫਿਸ ਇੰਦਰਾ ਨਗਰ। ਸੋ ਐਨੀਵੇ, ਮੇਰਾ ਮਤਲਬ ਹੈ ਕੋਈ ਚੀਜ਼ ਪਰਮਨੈਂਟ ਤਾਂ ਹੈ ਨਹੀਂ, ਲੇਕਿਨ ਐਜੂਕੇਸ਼ਨ ਦੇ ਤਹਿਤ ਦੇ ਉੱਤੇ ਜੋ ਕੁਝ ਅਸੀਂ ਹੈ ਜਾਂ ਅਸੀਂ ਜੋ ਮੋਨਿਟਰੀ ਅਸੀਂ ਬਣਾਇਆ ਹੈ, ਉਹ ਐਜੂਕੇਸ਼ਨ ਦੇ ਸਿਰ ਤੇ ਬਣਾਇਆ ਹੈ, ਤੇ ਫਿਰ ਖੜਾ ਹੋ ਜਾਵਾਂਗੇ।
ਅੱਛਾ ਜੀ। ਹੂੰ ਜੀ, ਬਿਲਕੁਲ।
ਹੁਣ ਕੋਈ ਦੇਖੋ, ਬਗੈਰ ਰੋਟੀ ਦੇ ਤਾਂ ਮੈਂ ਹੈ ਨਹੀਂ, ਅੱਜ ਵੀ ਰੋਟੀਆਂ ਤਾਂ ਮੈਂ ਖਾਂਦਾ ਹੀ ਹਾਂ, ਭਾਵੇਂ ਜਮਸ਼ੇਦਪੁਰ ਸਾਡੇ ਕੋਲ ਹੈ ਜਾਂ ਨਹੀਂ ਹੈ, That doesn't matter.
ਹੂੰ ਬਿਲਕੁਲ।
ਹੁਣ ਸਾਡੀ ਫੈਕਟਰੀ ਸੀ, ਉਹ ਬਾਰਡਰ ਬਣ ਗਿਆ ਤੇ ਉਹ ਪਾਕਿਸਤਾਨ ਨੇ ਚਲੇ ਗਈ।
ਹੂੰ ਬੰਗਲਾਦੇਸ਼।
ਹਾਂ, ਕੁਛ ਨਹੀਂ, ਪਾਕਿਸਤਾਨ ਵਾਲਿਆਂ ਨੇ ਫੈਕਟਰੀ ਨੈਸ਼ਨਲਾਈਜ਼ ਨਹੀਂ ਕੀਤੀ, ਉਹ ਖਾਲੀ ਪੈਸਾ ਪਾਕਿਸਤਾਨ ਤੋਂ ਬਾਹਰ ਨਹੀਂ ਸੀ ਆਉਣ ਦਿੰਦੇ।
ਹੂੰ
ਸਾਡਾ ਇਹ ਕੰਪਨੀ ਦਾ ਨਾਮ ਅਸਾਮ ਬੰਗਾਲ ਸੀਮੈਂਟ ਕੰਪਨੀ ਸੀ।
ਅੱਛਾ ਜੀ।
ਜਿਹੜੀ ਲਾਈਮਸਟੋਨ ਹੈ ਉਹ ਉਰਲੇ ਪਾਸੇ ਹੈ ਦਰਿਆ ਦੇ, ਤੇ ਉਹ ਏਰੀਆ ਜਿਹੜਾ ਹੈ ਉਹ ਬੜਾ ਦਲਦਲ ਵਾਲਾ ਹੈ।
ਹੂੰ
ਸੋ ਬਾਬਾ ਜੀ ਨੇ ਉੱਥੇ ਇੱਕ ਰੋਪਵੇ ਬਣਵਾਇਆ ਆਪ ਸਰਵੇ ਕਰਾ ਕੇ ਏਡੇ ਏਡੇ ਗਾਰੇ ਵਿੱਚ, ਤੇ ਉਹ ਪਰਲੇ ਪਾਸੇ ਫੈਕਟਰੀ ਲਾਈ।
ਹੂੰ ਜੀ।
ਤੇ ਉੱਥੇ ਢਾਕਾ 'ਚ ਹਬੀਬ ਬੈਂਕ 'ਚ ਸਾਡੇ 5 ਕਰੋੜ ਰੁਪਈਆ ਪਿਆ ਸੀ ਜਦੋਂ ਬੰਗਲਾਦੇਸ਼ ਬਣਿਆ।
ਅੱਛਾ ਜੀ।
ਜਦੋਂ ਬੰਗਲਾਦੇਸ਼ ਬਣਿਆ ਬਣਾਇਆ ਹਿੰਦੁਸਤਾਨ ਨੇ, ਉਹਨਾਂ ਨੇ ਉਹਨੂੰ ਐਨਮੀ ਪ੍ਰਾਪਰਟੀ ਡਿਕਲੇਅਰ ਕਰਕੇ ਅਕਵਾਇਰ ਕਰ ਲਿਆ, ਪੈਸਾ ਵੀ ਅਕਵਾਇਰ ਕਰ ਲਿਆ, ਕੰਪਨੀ ਵੀ ਅਕਵਾਇਰ ਕਰ ਲਈ।
ਹੂੰ
ਹੁਣ ਦੇਖੋ ਤੁਸੀਂ, ਇਹ ਤਾਂ ਹੁਣ ਕੀ, ਹੁਣ ਦੀਵਾਰ ਨਾਲ ਮੱਥਾ ਮਾਰੀਏ।
ਹੂੰ
ਬਾਬਾ ਜੀ ਤਾਂ ਕਹਿੰਦੇ ਹੁੰਦੇ ਸੀ ਕਿ ਬਈ ਇਹ ਇਹਨਾਂ ਗੱਲਾਂ 'ਚ ਬਹੁਤੀ ਗੱਲ ਨਹੀਂ, ਅਸੀਂ ਤਾਂ ਸਰਕਾਰ ਲਈ ਕੰਮ ਕਰ ਰਹੇ ਹਾਂ, ਕਿਉਂਕਿ ਟੈਕਸ ਇੰਨਾ ਹੈ ਕਿ ਜੋ ਕਮਾਈਦਾ ਹੈ ਟੈਕਸ ਬਣਾਉਂਦੇ, ਬਾਕੀ ਤਾਂ ਅਸੀਂ ਦੋ ਰੋਟੀਆਂ ਖਾਣੀਆਂ ਨੇ।
ਹੂੰ ਹੂੰ ਹੂੰ। ਇੱਕ ਹੋਰ ਵੀ ਗੱਲ ਕਲੀਅਰ ਕਰ ਲਈਏ ਕਿ ਜਦੋਂ ਇੰਗਲੈਂਡ ਦੇ ਵਿੱਚ ਸਰਦਾਰ ਬਲਦੇਵ ਸਿੰਘ ਹੁਣੀ ਗਏ ਹੋਏ ਸੀਗੇ ਮੀਟਿੰਗ 'ਤੇ, ਨਹਿਰੂ ਉਹਨਾਂ ਦੇ ਨਾਲ ਸੀਗੇ, ਤਾਂ ਇਹ ਗੱਲ ਆਉਂਦੀ ਹੈ ਕਿ ਸਰਦਾਰ ਬਲਦੇਵ ਸਿੰਘ ਉਹਨਾਂ ਨੂੰ ਅੰਗਰੇਜ਼ਾਂ ਵੱਲੋਂ, ਜਿਹੜੇ ਵੀ ਉੱਥੇ ਨੁਮਾਇੰਦੇ ਹੋਣਗੇ, ਵੀ ਉਹਨਾਂ ਵੱਲੋਂ ਇਹ ਆਪਸ਼ਨ ਆਈ ਸੀਗੀ ਕਿ ਤੁਸੀਂ ਆਪਣਾ ਜੇ ਅਲੱਗ ਕੁਝ ਲੈਣਾ ਚਾਹੁੰਦੇ ਹੋ ਤਾਂ ਅਸੀਂ ਉਸ ਲਈ ਗੱਲ ਕਰਨ ਲਈ ਰਾਜੀ ਹਾਂ।
ਜੀ ਜੀ।
ਤੇ ਇਹ ਗੱਲ ਆਉਂਦੀ ਹੈ ਕਿ ਬਲਦੇਵ ਸਿੰਘ ਉਹਨਾਂ ਨੇ ਉਹ ਗੱਲ ਨਹਿਰੂ ਨੂੰ ਦੱਸੀ ਤੇ ਨਹਿਰੂ ਨੇ ਉਸ ਗੱਲ ਨੂੰ ਉਹਨਾਂ ਨੂੰ ਰੋਕਿਆ ਵੀ ਤੁਸੀਂ ਇਹ ਗੱਲ ਨੂੰ ਹੋਰ ਅੱਗੇ ਨਾ ਤੋਰੋ।
ਇਹ ਖਿਆਲੀ ਪੁਲਾਓ ਹੈ, ਲੋਕਾਂ ਨੇ ਮਨ ਘੜਤ ਕਹਾਣੀਆਂ ਬਣਾਈਆਂ ਨੇ, ਬਿਲਕੁਲ ਹੀ ਝੂਠ ਹੈ, ਇਹ ਸਦਾਕਤ ਇੱਕ ਰੱਤੀ ਨਹੀਂ ਹੈ ਉਹਨਾਂ ਦੀ।
ਹੂੰ ਹੂੰ
ਜਿਨ੍ਹਾਂ ਨਾਲ ਜ਼ਰੂਰ ਗੱਲ ਹੋਈ ਸੀ ਕਿ ਜਿਨ੍ਹਾਂ ਨੂੰ ਉਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਸੀ ਕਿ ਤੂੰ ਅੱਡ ਨਾ ਹੋ, ਆਪਾਂ ਮਾਈਨੋਰਿਟੀਜ਼ ਜਿਹੜੇ ਹੈ ਆਪਾਂ ਇੱਥੇ ਡੋਮੀਨੇਟ ਕਰਾਂਗੇ।
ਅੱਛਾ। ਹੂੰ ਹੂੰ
ਜਿਨ੍ਹਾਂ ਕਹਿੰਦਾ ਮੈਂ ਤਾਂ ਜੇ ਇੱਕ ਸੂਈ ਜਿੰਨੀ ਵੀ ਥਾਂ ਮਿਲੀ ਮੈਂ ਤਾਂ ਲੈਣੀ ਓ ਲੈਣੀ ਹੈ, ਉਹ ਬਜਿੱਦ ਹੋ ਗਿਆ।
ਹੂੰ
ਇਸ ਪਾਸੇ ਨਹਿਰੂ ਨੂੰ ਚੀਫ ਪ੍ਰਾਈਮ ਮਿਨਿਸਟਰੀ ਚੜ੍ਹੀ ਸੀ, ਉਹ ਤੇ ਗਾਂਧੀ ਜੀ ਤੇ ਚੱਲ ਸੋ ਚੱਲ।
ਹੂੰ। ਪਰ ਜਦੋਂ ਤਿੰਨੋਂ
ਸਾਨੂੰ ਕਦੇ ਵੀ ਆਫਰ ਨਹੀਂ ਹੋਇਆ। ਮੈਂ ਤੁਹਾਨੂੰ ਦੱਸਦਾ ਹਾਂ ਕਿ ਜਿਹੜੇ ਕ੍ਰਿਪਸ ਮਿਸ਼ਨ ਦੇ ਵਿੱਚ ਔਰ ਵਾਇਸਰਾਏ ਦੀ ਜਿਹੜੀ ਉਹ ਤਾਂ ਲਿਖਤ ਹੈ, ਉਹ ਤਾਂ ਮੈਂ ਨਹੀਂ ਕਹਿ ਰਿਹਾ, ਉਹਦੀ ਜਰਨਲ ਕੱਢ ਕੇ ਦੇਖੋ, ਉਹਦੇ you will see it.
ਹੂੰ ਹੂੰ ਜੀ।
ਐਂਡ ਇਹ ਕਦੇ ਆਫਰ ਨਹੀਂ ਹੋਇਆ, ਇਹ ਤਾਂ ਮਨ ਦੇਖੋ, ਜਿਹੜੇ ਜਿਹੜੇ ਸਟੇਟਸ ਸੀਗੇ, ਸਿੱਖ ਸਟੇਟਸ, ਉਹਨਾਂ ਨੂੰ ਅਖਤਿਆਰ ਦਿੱਤੇ ਸੀ ਅੰਗਰੇਜ਼ਾਂ ਨੇ। ਜਿਹੜੀ ਗੱਲ ਅਸੀਂ ਕਰ ਰਹੇ ਹਾਂ, ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਸਟੇਟ ਦੀ ਗੱਲ ਕਰ ਰਹੇ ਹਾਂ। ਤਾਂ ਮਹਾਰਾਜਾ ਰਣਜੀਤ ਸਿੰਘ ਦਾ ਟੱਬਰ ਨੂੰ ਤਾਂ ਅੰਗਰੇਜ਼ਾਂ ਨੇ ਚੱਬ ਕੇ ਹੱਡੀਆਂ ਸਿੱਟਤੀਆਂ, ਉਹਨਾਂ ਨੂੰ ਤਾਂ ਈਸਾਈ ਉਸੂਈ ਬਣਾਤਾ, ਟੱਬਰ ਖਤਮ ਕਰਤਾ। ਉਹ ਕਿਹਨੂੰ ਦਿੰਦੇ ਰਾਜ ਮਹਾਰਾਜਾ ਰਣਜੀਤ ਸਿੰਘ ਦਾ? ਜੇ ਮਹਾਰਾਜਾ ਰਣਜੀਤ ਸਿੰਘ ਦਾ ਕੋਈ ਡਿਸੈਂਡੈਂਟ ਜਿਉਂਦਾ ਰਹਿੰਦਾ ਤੇ ਉਹ ਵੀ ਕਲੇਮ ਕਰ ਸਕਦਾ ਸੀ ਕਿ ਵੀ ਜੇ ਪਟਿਆਲੇ ਵਾਲਿਆਂ ਨੂੰ ਤੇ ਫਰੀਦਕੋਟ ਵਾਲਿਆਂ ਨੂੰ ਤੇ ਨਾਭੇ ਵਾਲਿਆਂ ਨੂੰ ਤੁਸੀਂ, ਜੀਂਦ ਵਾਲਿਆਂ ਨੂੰ ਤੁਸੀਂ ਉਹਨਾਂ ਦਾ ਦਿਆ ਤਾਂ ਸਾਨੂੰ ਵੀ ਦਿਓ। ਪਰ ਹੁਣ there was nobody. ਸੋ ਜਿਹੜਾ ਸਾਨੂੰ ਆਣਾ ਸੀ, that was in a democratic setup.